ਫਤਿਹ। ਮਾਂ ਗੁਜਰੀ ਕਰਮਾਂ ਵਾਲੀ ਐ, ਜਿਸ ਮਰਦ ਸੂਰਮਾ ਜਣਿਆ ਏ, ਨੇਕੀ ਦੀ ਖਾਤਰ ਲੜਦਾ ਰਿਹਾ, ਮਾੜੇ ਦਾ ਹਾਮੀ ਬਣਿਆ ਏ। ਮਜ਼ਲੂਮ ਦੀ ਇੱਜ਼ਤ ਰਾਖੀ ਲਈ ਲਾ ਸਾਰਾ ਹੀ ਪਰਿਵਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ, ਪੁੱਤ ਚਾਰ ਧਰਮ ਤੋਂ ਵਾਰ ਗਿਆ।
ਸੱਧਰਾਂ ਦੇ ਬਾਗ ਬਗੀਚੇ ਚੋਂ ਬਿਨ ਕਦਰਾਂ ਤੋਂ ਮੁਰਝਾ ਗਏ ਸੀ, ਲੈ ਆਇਆ ਕਿਰਨਾਂ ਨੂਰ ਦੀਆਂ, ਫੁੱਲਾਂ ਤੇ ਜੋਬਨ ਛਾ ਗਏ ਸੀ। ਕਰ ਪਹੁੰਚੇ ਪੀਰ ਫਕੀਰਾਂ ਦੇ, ਰਹਿਮਤ ਨਾਲ ਦਰਦ ਵਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ।
ਰਹਿਮਤ ਦੀਆਂ ਨਜ਼ਰਾਂ ਪਾਈਆਂ ਨੇ ਸਭ ਜਾਤਾਂ ਤੇ ਸਭ ਵਰਨਾਂ ਤੇ, ਜਦ ਤੱਕਿਆ ਜਲਵਾ ਜਿਵ ਕਰ ਸੀਸ ਗੁਰਾਂ ਦੇ ਚਰਨਾਂ ਤੇ। ਜਦ ਕੀਤਾ ਯਾਦ ਪ੍ਰੀਤਮ ਨੂੰ, ਮੈਂ ਨੀਂਦੀ ਗੋਦ ਸ਼ਿੰਗਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ, ਪੁੱਤ ਚਾਰ ਧਰਮ ਤੋਂ ਵਾਰ ਗਿਆ।
ਜਦ ਤੱਕੀ ਦੇਗ ਅਰੰਗੇ ਨੇ, ਸਾਹ ਸੱਤਰੀਆਂ ਦੇ ਸੁੱਕ ਗਏ, ਪੰਡਤ ਸਨ ਮੰਨੇ ਮੰਦਰਾਂ ਦੇ, ਜਾ ਵਿੱਚ ਪਹਾੜਾਂ ਲੁੱਕ ਗਏ। ਜਾ ਸੀਸ ਪਿਤਾ ਦਾ ਦਿੱਲੀ ਵਿੱਚ ਕਰ ਹਿੰਦੂਆਂ ਤੇ ਉਪਕਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ।
ਹੱਥ ਬਾਝ ਨਿਸ਼ਾਨੀ ਗੈਰਤ ਦੀ ਲਾ ਕਲਗੀ ਤਖਤ ਸਜਾਉਂਦਾ ਰਿਹਾ, ਅਨੰਦਪੁਰ ਦੀ ਆਦੀ ਜਾਨ ਬਣੀ, ਇੰਦਰ ਵੀ ਸੀਸ ਝੁਕਾਉਂਦਾ ਰਿਹਾ। ਪੱਥਰਾਂ ਦੇ ਜਿਗਰੇ ਡੋਲੇ ਸੀ, ਅੰਬਰ ਵੀ ਛਾਂ ਮਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ।
ਪੁੱਤਰਾਂ ਦੀਆਂ ਲਾਸ਼ਾਂ ਲੰਘ ਲੰਘ ਕੇ ਸੂਲਾਂ ਦੀਆਂ ਸੇਜਾਂ ਸੌਂਦਾ ਰਿਹਾ, ਵਿੱਚ ਜੰਗਲੀ ਤਾਰੇ ਛਾਵਿਆਂ ਦੀ ਮਾਲਕ ਦੀਆਂ ਸਿਫਤਾਂ ਗਾਉਂਦਾ ਰਿਹਾ। ਪੱਥਰਾਂ ਦੇ ਜਿਗਰੇ ਡੋਲੇ ਸੀ, ਅੰਬਰ ਵੀ ਸਾਹ ਮਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ।
ਗੁਰਬਾਣੀ ਦੀ ਜੀਵਨ ਸ਼ਕਤੀ ਨੇ ਲੱਖਾਂ ਨਾਲ ਇੱਕ ਲੜਾ ਦਿੱਤਾ ਸੀ, ਖਾਤਰ ਦੇਸ਼ ਆਜ਼ਾਦੀ ਲਈ ਪੁੱਤਰਾਂ ਦਾ ਜੋੜਾ ਵਾਰ ਦਿੱਤਾ। ਜਦ ਵੇਖਿਆ ਡੇਗਿਆ ਅਜੀਤ ਪਿਆਰਾ, ਉਂਗਲ ਤੋਰ ਜੁਝਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ।
ਹੁਣ ਦਰਦ ਕਹਾਣੀ ਬੱਚਿਆਂ ਦੀ ਰੋ ਰੋ ਕੇ ਦੱਸੀ ਨੂਰੇ ਨੇ, ਮੱਥੇ ਤੇ ਪਾਇਆ ਵੱਟ ਨਹੀਂ ਉਸ ਮਾਂ ਗੁਜਰੀ ਦੇ ਸੂਰੇ ਨੇ। ਹੁਣ ਜ਼ਾਲਮ ਦੀ ਨਜ਼ਰ ਪੱਟੀ ਜਾਊ, ਹੱਸ ਕੇ ਹੀ ਬਚਨ ਉਚਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ।
ਜ਼ੁਲਮਾਂ ਦੀ ਰਹੀ ਨਾ ਕਸਰ ਕੋਈ, ਹੋ ਜਾਮਾ ਲੀਰੋ ਲੀਰ ਗਿਆ, ਪੈਰਾਂ ਵਿੱਚ ਜਾਲੇ ਪੈ ਗਏ ਸੀ, ਤਾਈਓਂ ਮਨ ਉਸ ਦਾ ਪੀਰ ਗਿਆ। ਭਾਰਤ ਦੀ ਇੱਜ਼ਤ ਬਚਾਉਣ ਲਈ ਲੱਖਾਂ ਹੀ ਦੁੱਖ ਸਹਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ।
ਚਲੋ ਬਸ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।